ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਦੇਖੋ, ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ, ਅੱਜ ਸ਼ੋਭਾ ਯਾਤਰਾ ਵਾਲਾ ਦਿਨ ਆ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਆ। ਤੁਸੀਂ ਦੇਖੋ ਵੀ ਰਾਤ ਹੋ ਗਈ ਆ, ਲਾਈਟਾਂ ਸਾਰੀਆਂ ਬੰਦ ਆ, ਸਾਰੀ ਲਾਈਟ ਬੰਦ ਆ। ਪੰਜਾਬ ਪੁਲਿਸ ਦਾ ਮੇਲਾ ਦੇਖਦੀ ਆ ਉਹਦੇ, ਇਹ ਮੇਲਾ ਦੇਖਦੀ ਹੁੰਦੇ ਯਾਰ, ਬੇਇੱਜ਼ਤੀ ਤਾਂ ਹੈ ਹੀ ਆ।
ਭਾਜੀ, ਬੇਇੱਜ਼ਤੀ ਦੀ ਗੱਲ ਆ ਇਹ। ਸਮਾਜ ਦੀ।
ਇਹ ਹੁਣ ਆਪਣੇ ਸਮਾਜ ਆਪਣੇ ਸਮਾਜ ਨੂੰ ਸ਼ਰਮ ਹੋਣੀ ਚਾਹੀਦੀ ਹੈ।
ਇਹਨਾਂ ਨੇ ਇੰਨੇ ਝੂਠੇ ਵਾਅਦੇ ਕੀਤੇ ਭਾਜੀ ਸਾਡੇ ਸਮਾਜ ਨਾਲ, ਉੱਥੇ ਬਿਠਾ ਬਿਠਾ ਕੇ ਮੀਟਿੰਗਾਂ ਕੀਤੀਆਂ, ਉਹਦਾ ਕੀ ਫਾਇਦਾ?
ਇਹ ਤਾਂ ਆਪਣੇ ਆਹ ਦੇਖੋ, ਆਹ ਦੇਖੋ, ਟ੍ਰੈਫਿਕ ਸਾਰੀ ਵਿੱਚ ਆ ਰਹੀ, ਕੋਈ ਟ੍ਰੈਫਿਕ ਦਾ ਕੰਟਰੋਲ ਨਹੀਂ।
ਸਾਨੂੰ ਮੀਟਿੰਗਾਂ ਤੇ ਜਾਣਾ ਹੀ ਚਾਹੀਦਾ ਭਾਜੀ।
ਇਹ ਤਾਂ ਹੁਣ ਆਪਣੇ ਸਮਾਜ ਨੂੰ ਸ਼ਰਮ ਹੋਣੀ ਚਾਹੀਦੀ ਆ ਨਾ।
ਭਾਜੀ, ਹਨੇਰਾ ਹੋਇਆ।
ਇੱਧਰ ਆਇਓ, ਆਹ ਦੇਖੋ।
ਹਨੇਰਾ ਹੋਇਆ ਪਿਆ।
ਆਹ ਟ੍ਰੈਫਿਕ ਸਾਰੀ ਵਿੱਚ ਆ ਰਹੀ ਆ।
ਭਾਜੀ, ਹਨੇਰਾ ਹੋਇਆ ਪਿਆ।
ਆਹ ਦੇਖੋ, ਆਹ ਦੇਖੋ ਸਾਰੀ ਟ੍ਰੈਫਿਕ। ਭਾਜੀ, ਕਿੱਧਰੋਂ ਆਏ ਤੁਸੀਂ? ਕਿੱਧਰੋਂ ਆਏ? ਤੁਹਾਨੂੰ ਆਉਣ ਦੇਤਾ? ਕੋਈ ਹੈ ਨਹੀਂ ਉੱਥੇ ਰੋਕਣ ਵਾਲਾ ਕਿਤੇ ਵੀ ਹੈ? ਸਾਰੇ ਆ ਰਹੇ।
ਆ ਦੇਖ ਲਓ।
ਆਹ ਦੇਖ ਲਓ, ਸਾਰੀ ਟ੍ਰੈਫਿਕ ਆ ਰਹੀ। ਲਓ ਜੀ।
ਲਓ ਜੀ।
ਸਾਰੀ।
ਕੋਈ ਕੁਛ ਨਹੀਂ ਭਾਜੀ, ਇਹ ਝੂਠੇ ਵਾਅਦੇ।
ਕੋਈ ਪ੍ਰਬੰਧ ਨਹੀਂ, ਕੋਈ ਕੁਛ ਨਹੀਂ। ਆਹ ਦੇਖੋ ਗੁਰਪੁਰਬ ਆ।
ਫੇਰਤੀ।
ਉਹ ਰਵਿਦਾਸੀਓ ਚਮਾਰੋ, ਮੈਂ ਤੁਹਾਨੂੰ ਕਹਿੰਦਾ ਸਮਝ ਜਾਓ, ਇਹਨਾਂ ਦੀਆਂ ਪਾਲਿਸੀਆਂ ਸਮਝ ਲਓ, ਇਹਨਾਂ ਨੇ ਬਰਬਾਦ ਕਰ ਦੇਣਾ ਤੁਹਾਨੂੰ। ਸਾਡਾ ਸਾਡੀ ਨਸਲਕੁਸ਼ੀ ਹੋ ਰਹੀ ਆ, ਸਾਡੀ ਹੋਂਦ ਨੂੰ ਖਤਰਾ ਆ। ਆਹ ਦੇਖੋ, ਪਹਿਲੀ ਵਾਰ ਹੋਇਆ ਜਾਲ ਹੀ ਨਹੀਂ ਲੱਗਾ, ਸਿਰਫ ਟ੍ਰੈਫਿਕ ਬੰਦ ਹੋਣ ਨਾਲ ਨਾ ਹੋਣ ਕਰਕੇ। ਆਹ ਦੇਖੋ, ਜਾਲ ਹੈ ਨਹੀਂ, ਆਹ
ਸਾਡੇ ਲੀਡਰ ਜਿਹੜੇ ਮੀਟਿੰਗਾਂ ਕਰ ਰਹੇ ਸੀ ਬਹਿ ਬਹਿ ਕੇ, ਸਾਡੇ ਲੀਡਰ ਉਹ।
ਜਾਲ ਹੈ ਨਹੀਂ। ਔਰ ਲਾਈਟ ਕੋਈ ਨਹੀਂ ਜਗ ਰਹੀ। ਤੁਸੀਂ ਦੇਖੋ ਕਿੰਨੀ ਮਾੜੀ ਗੱਲ ਆ। ਦੇਖੋ, ਸਾਰੀ ਟ੍ਰੈਫਿਕ ਵਿੱਚ ਤੁਰੀ ਫਿਰਦੀ ਆ। ਪਹਿਲੀ ਵਾਰ ਹੋਇਆ ਆ ਇਹ। ਸੱਤਰ ਸਾਲ ਸੱਤਰ ਸਾਲ ਕਰਦੇ ਸੀਗੇ ਨਾ, ਤਾਂ ਸੱਤਰ ਸਾਲ 'ਚ ਇਹ ਪਹਿਲੀ ਵਾਰੀ ਹੋਇਆ। ਔਰ ਕਰੋ ਵੀ ਕਿਉਂ ਤੁਹਾਡੀ ਇਹ ਗੱਲ ਕਿਉਂ ਸੁਣਨ? ਕਿਉਂਕਿ ਤੁਸੀਂ ਕਹਿੰਦੇ ਆ ਵੀ ਅਸੀਂ ਜੀ ਰਵਿਦਾਸੀਏ ਆ, ਤੁਹਾਡਾ ਇੱਕ ਇੱਕ ਲੀਡਰ ਟਕੇ ਟਕੇ ਦੇ ਵਿਕਿਆ। ਤੁਸੀਂ ਦੇਖੋ, ਰਵਿਦਾਸੀਆ ਰਾਜਕੁਮਾਰ ਚੱਬੇਵਾਲ ਅਗਲਿਆਂ ਨੇ ਖਰੀਦ ਲਿਆ। ਰਵਿਦਾਸੀਆ ਪਵਨ ਕੁਮਾਰ ਟੀਨੂ ਅੱਜ ਕਿੱਥੇ ਆ? ਆਮ ਆਦਮੀ ਪਾਰਟੀ ਵਿੱਚ ਖਰੀਦ ਲਿਆ ਅਗਲਿਆਂ ਨੇ। ਰਵਿਦਾਸੀਏ ਹੋਰ ਜਿਹੜੇ ਵੀ ਆ ਤੁਸੀਂ, ਜ- ਜਸਵੀਰ ਸਿੰਘ ਗੜੀ ਬਸਪਾ ਦਾ ਪੰਜਾਬ ਪ੍ਰਧਾਨ, ਅਗਲਿਆਂ ਨੇ ਉਹ ਵੀ ਖਰੀਦ ਲਿਆ। ਇਹ ਸੁਖਵਿੰਦਰ ਸੁੱਖੀ ਬੰਗਿਆ ਤੋਂ ਐਮਐਲਏ ਰਵਿਦਾਸੀਆ, ਉਹ ਵੀ ਖਰੀਦ ਲਿਆ ਅਗਲਿਆਂ ਨੇ। ਉਹ ਯਾਰ, ਟਕੇ ਟਕੇ ਦੇ ਤੁਹਾਡੇ ਲੀਡਰ ਵਿਕ ਗਏ। ਜਿਹੜੇ ਵਿਕਦੇ ਨਹੀਂ, ਜਿਹੜੇ ਖਾਣ ਵਾਲੇ ਆ, ਜਿਹੜੇ ਬੋਲਣ ਵਾਲੇ ਆ, ਉਹਨਾਂ ਨੂੰ ਤੁਸੀਂ ਵੋਟਾਂ ਨਹੀਂ ਪਾਉਂਦੇ। ਉਹ ਉਦਾਂ ਮਾਰ ਦਿੱਤੇ ਤੁਸੀਂ ਉਹਨਾਂ ਦਾ ਭੰਡੀ ਪ੍ਰਚਾਰ ਕਰ ਕਰਕੇ। ਇਸ ਕਰਕੇ ਸਾਡੀ ਕੌਮ ਜਿਹੜੀ ਆ, ਉਹਦੀ ਹੋਂਦ ਨੂੰ ਖਤਰਾ। ਜੇ ਤੁਹਾਡੇ ਕੋਲ ਸੰਭਾਲ ਹੁੰਦੀ ਤਾਂ ਦੋ ਹਜ਼ਾਰ ਸਤਾਈ ਚ ਸੰਭਾਲ ਲਿਓ, ਨਹੀਂ ਤਾਂ ਕੁਛ ਨਹੀਂ ਲੱਭਣਾ। ਆ ਦੇਖੋ, ਸਭ ਉਹਨਾਂ ਵਿੱਚ ਹੀ ਡਰਦੇ, ਲਾਈਟਾਂ ਬੰਦ, ਹਨੇਰਾ ਹਨੇਰਾ ਕਰ ਦੇਣਾ ਹੀ ਨਹੀਂ ਤੁਹਾਡੀ ਜ਼ਿੰਦਗੀ ਵਿੱਚ, ਤੁਹਾਡੀ ਜ਼ਿੰਦਗੀ ਹਨੇਰਾ ਕਰ ਦੇਣਾ। ਦੇਖੋ, ਸਾਰੀਆਂ ਟ੍ਰੈਫਿਕ ਵਿੱਚ ਆ, ਕੋਈ ਪ੍ਰਬੰਧ ਨਹੀਂ, ਕੋਈ ਪੁੱਛਣ ਵਾਲਾ ਹੈ ਨਹੀਂ, ਕੋਈ ਤੁਹਾਡਾ ਲੀਡਰ ਬੋਲਣ ਵਾਲਾ ਹੈ ਨਹੀਂ।
ਸਭ ਕੁਝ ਵਿੱਚੇ ਤੁਰਿਆ ਫਿਰਦਾ, ਸਾਰਾ ਕੁਝ। ਇਹ ਜਾਣ ਬੁੱਝ ਕੇ ਕਰ ਰਹੀਆਂ ਸਰਕਾਰਾਂ ਇਹ ਮਹਾਰਾਜ, ਤੁਹਾਡੀ ਕੌਮ ਨੂੰ ਦਬਾ ਰਹੀਆਂ, ਕਿਉਂਕਿ ਉਹਨਾਂ ਨੂੰ ਪਤਾ ਚਮਾਰ ਹੀ ਅੰਬੇਡਕਰੀ ਆ। ਲੀਡਰ ਸਾਰੇ ਵਿਕ ਗਏ।
ਮੇਅਰ ਕਿਹੜਾ ਬਣਿਆ ਨਵਾਂ? ਕੀ ਹੈ ਉਹਦਾ?
ਵਨੀਤ ਧੀਰ।
ਕੀ ਕੀਤਾ ਉਹਨੇ? ਉਧਰ ਬਾਹਰੇ ਬਾਹਰੇ ਕੀਤੇ ਆ ਉਹਨੇ, ਭਗਤ ਨੇ ਕੀ ਕੀਤੇ ਆ?
ਓ ਯਾਰ, ਮੇਰੀ ਗੱਲ ਸੁਣੋ, ਜਲੰਧਰ ਦਾ ਕਮਿਸ਼ਨਰ ਨੂੰ ਨਹੀਂ ਬਾਹਮਣ ਲਾਇਆ ਆ, ਜੁਆਇੰਟ ਕਮਿਸ਼ਨਰ ਬਾਹਮਣ ਲਾਇਆ ਆ, ਛੇ ਨੰਬਰ ਦਾ ਐਸਐਚਓ ਜਿਹਨੂੰ ਇਹ ਮੇ- ਅਹ ਲੱਗਦਾ ਗੁਰਪੁਰਬ ਦਾ, ਉਹ ਬਾਹਮਣ ਆ, ਠੀਕ ਆ।
ਮਹਿੰਦਰ ਭਗਤ ਕਹਿੰਦੇ
ਉਹ ਕਿੱਥੋਂ ਤੁਹਾਨੂੰ ਬਰਦਾਸ਼ਤ ਕਰਨਗੇ? ਉਹ ਤੁਹਾਨੂੰ ਕੁਰਸੀ ਦੇ, ਤੁਹਾਨੂੰ ਮੁੱਛ ਰੱਖਦੇ ਬਰਦਾਸ਼ਤ ਨਹੀਂ ਕਰਦੇ, ਤੁਸੀਂ ਉਹਨਾਂ ਦੇ ਬਰਾਬਰ ਬਹਿੰਦੇ, ਉਹ ਬਰਦਾਸ਼ਤ ਨਹੀਂ ਕਰਦੇ, ਕਿੱਥੋਂ ਬਰਦਾਸ਼ਤ ਕਰ ਲੈਣਗੇ ਤੁਹਾਨੂੰ ਉਹ? ਇਹ ਸਾਡੇ ਲੀਡਰਾਂ ਨੂੰ ਚਾਹੀਦਾ, ਸਾਡੇ ਲੀਡਰਾਂ ਕੋਲ ਪੁੱਛਦਾ ਥੋੜੀ ਆ, ਇਹ ਤਾਂ ਆਪਣੇ ਘਰ ਭਰਦੇ ਆ। ਇਹ ਛੋਟੇ ਛੋਟੇ ਕੰਮ ਕਰਾ ਕੇ ਜਿਹੜੇ ਪੈਸੇ ਪੂਏ ਲੈਂਦੇ ਹੁਣ ਇੱਧਰ ਉੱਧਰ ਉੱਤੇ ਆਏ ਵਿਕਦੇ। ਸਾਡਾ ਸਮਾਜ ਵੀ ਵੇਖ ਕੇ ਹੀ ਵੋਟਾਂ ਪਾਉਂਦਾ ਆ। ਹੁਣ ਮਹਿੰਦਰ ਭਗਤ ਨੂੰ ਪਚਵੰਜਾ ਹਜ਼ਾਰ ਵੋਟ ਪਈ, ਠੀਕ ਆ ਨਾ? ਕਿੱਥੇ ਆ ਪ੍ਰਬੰਧ?
ਭਾਜੀ, ਸਾਨੂੰ ਇਹ ਸਰਕਾਰ ਦੱਸ ਦਿੰਦੀ, ਅਸੀਂ ਲਾਈਟਾਂ ਨਹੀਂ ਜਗਾਣੀਆਂ, ਅਸੀਂ ਆਪ ਪ੍ਰਬੰਧ ਕਰ ਲੈਂਦੇ।
ਆਪਾਂ ਲਾ ਲੈਂਦੇ। ਜੇ ਸਾਡਾ ਸਮਾਜ ਇੰਨੀ ਲਾਈਟ ਲਵਾ ਸਕਦਾ, ਆਪਣੇ ਘਰਾਂ ਦੇ ਲਵਾ ਸਕਦਾ, ਦੇਖੋ, ਤੇ ਅਸੀਂ ਦੂਜੀਆਂ ਲਾਈਟਾਂ ਵੀ ਲਵਾ ਲੈਂਦੇ ਆ। ਦੇਖੋ, ਸਾਰੀਆਂ ਲਾਈਟਾਂ ਬੰਦ ਪਈਆਂ, ਪੂਰਾ ਹਨੇਰਾ ਕੀਤਾ ਪਿਆ। ਜਾਣ ਕੇ ਅੱਜ ਸਰਕਾਰ ਨੇ ਲਾਈਟਾਂ ਬੰਦ ਕੀਤੀਆਂ ਹੋਈਆਂ।